ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਕਾਬਲ ਸਿੰਘ ਮਾਵਾ ਤੁਹਾਡੇ ਨਾਲ ਉਹ ਚੀਜ਼ ਇੱਕ ਵਿਖਾਉਣ ਲੱਗਾ ਜਿਹੜੀ ਰਾਤੀ ਦਰਮਿਆਨੀ ਰਾਤ ਆ ਇੱਕ ਚੀਜ਼ ਵੱਜੀ ਕਿਸੇ ਦੇ ਘਰ, ਗੋਲੀ ਨੁਮਾ, ਜਿਸ ਤਰ੍ਹਾਂ ਗੋਲੀ ਦੀ ਛੋਟੀ ਜਿਹੀ ਮਜਾਇਲ ਹੈ। ਤੇ ਕੀ ਨਾਂ ਵੀਰ ਆਪਣਾ?
ਪਿੰਦਰ ਸਿੰਘ।
ਪਿੰਦਰ ਸਿੰਘ, ਕੀ ਗੱਲ ਬਣੀ ਰਾਤੀ?
ਇਹ ਰਾਤੀ ਇੱਕ ਵਜੇ ਅਸੀਂ ਜਾਗਣ ਦੇ ਸਾਂ।
ਹਾਂਜੀ।
ਤੇ ਇੱਕ ਵਜੇ ਆਵਾਜ਼ ਆਈ ਆ, ਜਿੱਦਾਂ ਹਵਾਈ ਚੱਲਦੀ ਹੈ ਨਾ, ਉੱਦਾਂ ਆਈ ਆ।
ਅੱਛਾ ਜੀ।
ਤੇ ਅਸੀਂ ਸਾਨੂੰ ਪਤਾ ਲੱਗ ਗਿਆ ਵਾ ਇਹ ਸਾਡੇ ਘਰ ਕੋਈ ਚੀਜ਼ ਡਿੱਗੀ ਹੈ ਰਾਤ।
ਠੀਕ ਹੈ ਜੀ।
ਅਸੀਂ ਫਿਰ ਲੱਭਦੇ ਰਹੇ ਕੋਠਿਆਂ ਸਾਰੇ ਥਾਂ ਲੱਭਿਆ ਵਾ।
ਠੀਕ ਹੈ।
ਜਦੋਂ ਵੇਖਿਆ ਤੇ ਵਿਹੜੇ ਦੇ ਵਿੱਚ ਦੱਬੀ ਪਈ ਸੀ ਚੌਂਕੇ 'ਚ।
ਅੱਛਾ, ਹੁਣ ਤੁਹਾਂ ਦਿਨੇ ਪੁੱਟੀ ਕਿ ਰਾਤੀ ਪੁੱਟੀ ਆ?
ਰਾਤੀ ਪੁੱਟ ਲਈ ਸੀ।
ਅੱਛਾ।
ਹਾਂਜੀ।
ਇਹਦਾ ਵਜਨ ਵੀ ਬੜਾ ਵਜਨ ਹੈ ਜੀ, ਕਾਫੀ ਵਜਨ ਹੈਗੀ। ਛੋਟੀ ਜਿਹੀ ਗੋਲੀ ਜਿਸ ਤਰ੍ਹਾਂ ਹੁੰਦੀ ਨਾ ਐਸ ਐਲ ਆਰ ਦੀ ਗੋਲੀ ਵਾਂਗੂ ਆ, ਪਰ ਵਜਨ ਬਹੁਤ ਜ਼ਿਆਦਾ ਇਹਦਾ। ਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ, ਸੁਚੇਤ ਰਹੋ, ਅੰਦਰ ਰਹੋ। ਜਿਸ ਤਰ੍ਹਾਂ ਬਾਹਰ ਆਪਾਂ ਬੈੱਡ ਲਾ ਕੇ ਸੌਂ ਜਾਂਦੇ, ਮੰਜੇ ਲਾ ਕੇ ਸੌਂ ਜਾਂਦੇ ਹਾਂ, ਤੇ ਜੇ ਸੌਣਾ ਵੀ ਆ ਤੇ ਜਿਹੜੀ ਦੱਖਣ ਪਹਾੜ ਵਾਲੇ ਬੰਨੇ ਨੂੰ ਕੰਧ ਜਾਂਦੀ, ਉਹ ਕੰਧ ਦੀ ਸਾਈਡ ਲੈ ਕੇ ਸੌਣਾ, ਯਾਨੀ ਕਿ ਪਾਕਿਸਤਾਨ ਵਾਲੇ ਬੰਨੇ ਸਾਈਡ 'ਤੇ ਕੰਧ ਹੋਵੇ ਅਤੇ ਲਹਿੰਦੇ ਚੜ੍ਹਦੇ ਨੂੰ ਉਹਦਾ ਹੋਵੇ ਅੱਗਾ ਪਿੱਛਾ, ਫਿਰ ਸੌਣਾ ਮੰਜਾ ਲੈ ਕੇ। ਆਹ ਦੇਖੋ, ਆਹ ਛੋਟੀ ਮਜਾਇਲ ਹੈ ਜਿਹੜੀ ਰਾਤ ਨੂੰ ਜਗਦੀ ਅਤੇ ਟੀਂ ਟੀਂ ਕਰਦੀ ਆਉਂਦੀ, ਉਹ ਆਹ ਚੀਜ਼ ਜੇ। ਇਹ ਪਿੰਡ ਮਾਵੇ ਵਿੱਚ ਰਾਤੀ ਡਿੱਗੀ ਜੇ। ਹਾਂ, ਠੀਕ ਹੈ ਜੀ, ਧੰਨਵਾਦ ਵੀਰ ਦਾ ਜਿਹਨੇ ਆਣ ਕੇ ਜਾਣਕਾਰੀ ਦਿੱਤੀ ਆ।
ਪ੍ਰਤਾਪ ਸਿੰਘ ਸਾਨੂੰ।